ਕੀ ਹਾਲ ਨੇ ਜੀ? ਅੱਜ ਨਾ ਆਪਾਂ ਨੂੰ ਆਪਣੇ ਬੇਲੀ ਨੇ ਦੱਸਿਆ ਸੀ ਵੀ ਅੰਬ ਜਿਹੜਾ ਜਲਦੀ ਉਗਾਉਣ ਦਾ ਕੀ ਤਰੀਕਾ ਹੈ। ਕਹਿੰਦਾ ਜਿਹੜੀ ਗਿਟਕੀ ਜਿਹੀ ਹੁੰਦੀ ਆ, ਇਹਦੇ ਵਿੱਚੋਂ ਗਿਰੀ ਜਿਹੀ ਨਿਕਲਦੀ ਹੁੰਦੀ ਆ, ਵੀ ਉਹ ਕੱਢ ਕੇ ਤੁਸੀਂ ਪੋਣੇ 'ਚ ਵਲੇਟ ਕੇ ਰੱਖ ਦਿਓ ਤੇ ਬੰਦ ਡੱਬੇ 'ਚ, ਜਿਵੇਂ ਆ ਰੱਖੀ ਹੋਈ ਆ, ਤੇ ਆਪਾਂ ਰੋਜ਼ ਇਹਨੂੰ ਖੋਲ੍ਹ ਕੇ ਦੇਖਿਆ ਕਰਾਂਗੇ ਵੀ ਕਿੰਨੀ ਕੁ ਗਰੋਥ ਹੁੰਦੀ ਆ। ਆਹ ਦੇਖੋ, ਇਹਦੇ ਚੋਂ ਕੱਢ ਕੇ ਬਾਈ ਆਪਾਂ ਹੁਣ ਇਹਦੇ 'ਚ ਪਾਤੀ। ਤੁਹਾਨੂੰ ਮੈਂ ਦਿਖਾਉਣਾ ਅੱਜ ਇਹਦੀ ਕੀ ਗਰੋਥ ਆ। ਇੱਕ ਮਿੰਟ। ਅੱਜ ਆਹ ਗਰੋਥ ਆ ਬਾਈ ਇਹਦੀ, ਆਹ ਚੀਜ਼ ਆ। ਤੇ ਰੋਜ਼ ਦੀ ਆਪਾਂ ਗਰੋਥ ਦਿਖਾਵਾਂਗੇ। ਅੱਜ ਪਹਿਲਾ ਦਿਨ ਹੈ, ਵੀ ਕਿੰਨੀ ਗਰੋਥ ਆ, ਕੀ ਹਿਸਾਬ ਕਿਤਾਬ ਆ। ਇਹਨੂੰ ਬਸ ਐਂ ਵਲੇਟ ਕੇ ਪੋਣੇ 'ਚ ਤੇ ਇਹਨੂੰ ਏਅਰ ਟਾਈਟ ਕਰ ਦੇਣਾ, ਮਤਲਬ ਵੀ ਹਵਾ ਨਹੀਂ ਜਾਣੀ ਚਾਹੀਦੀ। ਤੇ ਆਪਾਂ 3 ਦਿਨਾਂ ਬਾਅਦ ਜਾਂ 2 ਦਿਨਾਂ ਬਾਅਦ ਦੇਖਾਂਗੇ ਵੀ ਕੀ ਰਿਜ਼ਲਟ ਹੈ, ਵੀ ਕਾਰੀਗਰ ਹੈਗੀ ਆ ਚੀਜ਼ ਕਿ ਨਾ।